ਇੱਕ ਹੋਰ ਅਹਿਮ ਮਸਲੇ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ। ਮੇਰੇ ਪਿੱਛੇ ਇੱਕ ਪੋਸਟਰ ਚੱਲ ਰਿਹਾ, Mohali ਹੋਇਆ ਹੋਰ ਮਹਿੰਗਾ। ਵੈਸੇ ਤਾਂ Mohali ਬਹੁਤ ਮਹਿੰਗਾ ਹੋ ਚੁੱਕਾ ਹੈ, ਹਰ ਪੱਖੋਂ ਹੀ ਮਹਿੰਗਾ ਹੋ ਚੁੱਕਾ ਹੈ, ਪਰ ਗੱਲ ਅੱਜ ਅਸੀਂ ਕਰ ਰਹੇ ਹਾਂ ਜ਼ਮੀਨ ਦੀ, ਘਰ ਦੀ, ਪਲਾਟ ਦੀ, ਫਲੈਟ ਦੀ। ਹੁਣ Mohali ਪਹੁੰਚ ਤੋਂ ਬਾਹਰ ਹੁੰਦਾ ਜਾ ਰਿਹਾ ਹੈ। ਚੰਡੀਗੜ੍ਹ ਤੋਂ ਬਾਅਦ Mohali ਅਜਿਹਾ ਸਭ ਤੋਂ ਮਹਿੰਗਾ ਸ਼ਹਿਰ ਕਹਿ ਸਕਦੇ ਹੋ ਪੰਜਾਬ ਦਾ, ਜਿੱਥੇ ਹੁਣ ਪਹੁੰਚ ਤੋਂ ਬਾਹਰ ਹੋ ਗਿਆ ਆਮ ਲੋਕਾਂ ਦੇ ਘਰ। ਕਿਵੇਂ ਹੋਇਆ? ਕਲੈਕਟਰ ਰੇਟ ਦੇ ਵਿੱਚ ਇੱਕ ਵਾਰ ਫਿਰ ਤੋਂ ਵਾਧਾ ਕਰ ਦਿੱਤਾ ਗਿਆ ਹੈ। ਇਹ ਵਾਧਾ ਇੱਥੇ ਕੀਤਾ ਗਿਆ Mohali ਦੇ ਕੁਝ ਸੈਕਟਰ ਦੇ ਵਿੱਚ। ਕਿੱਥੇ ਕਿੱਥੇ, ਕਿਵੇਂ, ਕੀ ਕੀ ਵਾਧਾ ਹੋਇਆ, ਤੁਹਾਨੂੰ ਦੱਸਦੇ ਹਾਂ ਉਹ ਸਾਰੀ ਜਾਣਕਾਰੀ। ਆਮ ਬੰਦੇ ਦਾ Mohali ਜ਼ਿਲ੍ਹੇ ਦੇ ਵਿੱਚ ਹੁਣ ਘਰ ਲੈਣਾ ਵੱਸੋਂ ਬਾਹਰ ਹੋ ਚੁੱਕਾ ਹੈ। ਵੈਸੇ ਵੀ ਇੱਥੇ ਰੇਟ ਬਹੁਤ ਜ਼ਿਆਦਾ ਨੇ, ਪਰ ਹੁਣ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ KhararSubDivision, Majri block Mohali ਦੇ ਵਿੱਚ ਕਲੈਕਟਰ ਰੇਟਾਂ ਦੇ ਵਿੱਚ ਵਾਧਾ ਕੀਤਾ ਗਿਆ। ਇਹ ਵਾਧਾ ਥੋੜਾ ਨਹੀਂ ਹੋਇਆ, 25 ਤੋਂ ਲੈ ਕੇ 150% ਤੱਕ ਦਾ ਵਾਧਾ ਕੀਤਾ ਗਿਆ। ਜੀ ਹਾਂ, 25 ਤੋਂ ਲੈ ਕੇ 150% ਤੱਕ। ਖਰੜ, Mohali ਦੇ ਕਈ ਇਲਾਕਿਆਂ ਦੇ ਵਿੱਚ ਕਈ ਗੁਣਾ ਕਲੈਕਟਰ ਰੇਟ ਨੇ ਜਿਹੜੇ ਉਹ ਵੱਧ ਚੁੱਕੇ ਨੇ। ਇਸ ਕਰਕੇ ਹੁਣ ਜਦੋਂ ਤੁਸੀਂ ਰਜਿਸਟਰੀ ਕਰਾਉਣ ਜਾਓਗੇ, ਕਲੈਕਟਰ ਰੇਟ ਦਾ ਵਾਧਾ ਹੋਣ ਦੇ ਨਾਲ ਜ਼ਮੀਨਾਂ ਕਿਵੇਂ ਮਹਿੰਗੀਆਂ ਹੋਣਗੀਆਂ? ਫਰਜ਼ ਕਰ ਲਓ ਤੁਸੀਂ ਕੋਈ ਵੀ ਚੀਜ਼ ਹੈ ਜਿਹੜੀ ਉਹ 50 ਲੱਖ ਰੁਪਏ ਦੀ ਖਰੀਦੀ ਹੈ, ਤਾਂ 50 ਲੱਖ ਰੁਪਏ ਦੇ ਜੋ ਕਲੈਕਟਰ ਰੇਟ ਸੀਗਾ ਰਜਿਸਟਰੀ ਕਰਾਉਣ ਵੇਲੇ, ਉਹ ਫਰਜ਼ ਕਰ ਲਓ ਪਹਿਲਾਂ ਲੱਗਦਾ ਸੀਗਾ 20%, ਉਹ 20% ਵੱਧ ਕੇ ਹੁਣ ਕਈ ਥਾਵਾਂ ਤੇ 40 ਹੋ ਗਿਆ, ਕਈ ਥਾਵਾਂ ਤੇ 60 ਹੋ ਗਿਆ, ਕਈ ਥਾਵਾਂ ਤੇ 100% ਹੋ ਗਿਆ। ਸੋ ਪੈਸਾ ਹੁਣ ਤੁਹਾਡਾ ਵੱਧ ਲੱਗੇਗਾ। ਕਿਵੇਂ ਕਿਵੇਂ ਰੇਟ ਕੀਤੇ ਗਏ ਨੇ, ਇਹ ਫਟਾਫਟ ਤੁਹਾਨੂੰ ਦੋ ਚਾਰ ਐਗਜ਼ਾਮਪਲ ਦੇ ਤਹਿਤ ਦੱਸ ਦੇਣਾ। ਜਿਵੇਂ ਸਬ ਤਹਿਸੀਲ ਮਾਜਰੀ ਹੈ, ਪਿੰਡ ਫਤਵਾ, ਇੱਥੇ ਜਿਹੜੀ ਬੰਜਰ ਜ਼ਮੀਨ ਹੈ ਉਹ ਏਕੜਾਂ ਦੇ ਹਿਸਾਬ ਦੇ ਨਾਲ 8 ਕਰੋੜ ਰੁਪਏ ਪ੍ਰਤੀ ਏਕੜ ਹੈ। ਉਹਦੇ ਵਿੱਚ ਵਾਧਾ ਕਰ ਦਿੱਤਾ ਗਿਆ 25% ਦਾ, 10,000 ਰੁਪਏ ਪ੍ਰਤੀ ਏਕੜ ਹੈ ਜਿਹੜੀ, ਮਾਫ ਕਰਨਾ, 10 ਕਰੋੜ ਰੁਪਏ ਪ੍ਰਤੀ ਏਕੜ ਹੈ ਜਿਹੜੀ ਉਹ ਜ਼ਮੀਨ ਹੋ ਗਈ ਹੈ। ਪਹਿਲਾਂ 8 ਕਰੋੜ ਸੀ, ਉਹਦੇ ਵਿੱਚ ਹੁਣ ਵਾਧਾ ਕਰਕੇ 25% 10 ਕਰੋੜ। ਇਸੇ ਤਰੀਕੇ ਦੇ ਨਾਲ ਹੋਰ ਪਿੰਡਾਂ ਦੀ ਅਸੀਂ ਗੱਲ ਕਰਦੇ ਹਾਂ, ਪਰ ਇਹਦੇ ਵਿੱਚ ਜਦੋਂ ਰੈਜ਼ੀਡੈਂਸ਼ੀਅਲ ਏਰੀਆ ਆ ਜਾਂਦਾ ਤਾਂ ਉਹ ਮਰਲਿਆਂ ਦੇ ਵਿੱਚ ਗਿਣਿਆ ਜਾਂਦਾ ਹੈ। ਮਾਜਰੀ ਤਹਿਸੀਲ ਦੇ ਵਿੱਚ ਹੀ ਜੇ ਕੋਈ ਰੈਜ਼ੀਡੈਂਸ਼ੀਅਲ ਏਰੀਆ ਲੈਣਾ ਸੀਗਾ ਤਾਂ ਪ੍ਰਤੀ ਮਰਲਾ ਗਿਣਿਆ ਜਾਂਦਾ ਸੀਗਾ। ਪਹਿਲਾਂ ਉਹਦਾ 2025 24-25 ਦੇ ਵਿੱਚ ਕਲੈਕਟਰ ਰੇਟ ਹੈ ਜਿਹੜਾ ਉਹ 8 ਲੱਖ ਰੁਪਏ ਸੀਗਾ, ਹੁਣ ਜਾ ਕੇ ਇਹ ਵੱਧ ਗਿਆ 10 ਲੱਖ ਰੁਪਏ, ਯਾਨੀ ਕਿ 25% ਦਾ ਇੱਥੇ ਵੀ ਵਾਧਾ ਹੋ ਗਿਆ। ਸੋ ਇਦਾਂ ਕਰਕੇ ਇਹ ਜਿਹੜੇ ਵਾਧੇ ਨੇ ਇਹ ਹੁੰਦੇ ਜਾ ਰਹੇ ਨੇ ਔਰ ਇਸ ਕਰਕੇ ਹੁਣ ਇਹ ਕਿਹਾ ਜਾ ਰਿਹਾ ਕਿ ਇਹ ਹੁਣ ਪਹੁੰਚ ਤੋਂ ਚੀਜ਼ਾਂ ਬਾਹਰ ਹੁੰਦੀਆਂ ਜਾ ਰਹੀਆਂ ਨੇ। ਇਸੇ ਤਰੀਕੇ ਦੇ ਨਾਲ ਹੋਰ ਥਾਵਾਂ ਤੇ ਤੁਹਾਨੂੰ ਦਿਖਾਵਾਂ, ਇੱਕ ਹੋਰ ਐਗਜ਼ਾਮਪਲ ਤੁਹਾਡੇ ਸਾਹਮਣੇ ਰੱਖਦੇ ਹਾਂ। ਮਾਜਰੀ ਦਾ ਹੀ ਰੈਜ਼ੀਡੈਂਸ਼ੀਅਲ ਏਰੀਆ ਮਰਲੇ ਦੇ ਹਿਸਾਬ ਦੇ ਨਾਲ, ਪਿੰਡ ਕਿਹੜਾ? ਦੋਖਰਾ ਖੁਰਦ। ਇਹ 1,50,000 ਰੁਪਏ ਪ੍ਰਤੀ ਮਰਲਾ ਪਹਿਲਾਂ ਇਹਦੇ ਤੋਂ ਰੇਟ ਵਸੂਲਿਆ ਜਾਂਦਾ ਸੀਗਾ, ਯਾਨੀ ਕਿ ਕਲੈਕਟਰ ਰੇਟ ਆ ਜਿਹੜਾ 1,50,000 ਰੁਪਏ ਮੰਨਿਆ ਜਾਂਦਾ ਸੀ, ਪਰ ਹੁਣ 2,10,000 ਰੁਪਏ, 40% ਦਾ ਜਿਹੜਾ ਇੱਥੇ ਵਾਧਾ ਕਰ ਦਿੱਤਾ ਗਿਆ। ਸੋ ਓਵਰਆਲ ਜਦੋਂ ਤੁਸੀਂ ਜ਼ਮੀਨ ਲਓਗੇ ਤਾਂ ਇੱਥੇ ਹੁਣ ਜਦੋਂ ਰਜਿਸਟਰੀ ਕਰਾਓਗੇ ਤਾਂ ਤੁਹਾਡੀ ਫੀਸ ਹੈ ਜਿਹੜੀ ਕਲੈਕਟਰ ਰੇਟ ਉਹ ਵੱਧ ਆਏਗੀ। ਹੁਣ ਹੈਰਾਨਗੀ ਦੀ ਗੱਲ ਕੀ ਹੈ, ਇਹ ਜਿਹੜੇ 25-26 ਦੇ ਪ੍ਰਪੋਜ਼ਡ ਕਲੈਕਟਰ ਰੇਟ ਨੇ ਔਰ 24-25 ਦੇ ਕਲੈਕਟਰ ਰੇਟ ਨੇ, ਇਹਨਾਂ ਦੇ ਵਿੱਚ ਫਰਕ ਤਾਂ ਹੈ ਹੀ ਹੈ, ਪਰ ਇੱਕ ਸਾਲ ਪਹਿਲਾਂ ਹੀ ਸਰਕਾਰ ਨੇ ਪਹਿਲਾਂ ਵੀ ਰੇਟ ਵਧਾਏ ਸੀਗੇ। ਪਹਿਲਾਂ ਵਾਲੇ ਵੀ ਰੇਟ ਤੁਹਾਨੂੰ ਦੱਸ ਦਿੰਦੇ ਆ, ਪਹਿਲਾਂ ਵਾਲੇ ਰੇਟ ਕੀ ਸੀਗੇ।
ਇਹ ਦੇਖੋ 2024-25 ਦਾ, ਜਿਸ ਦੇ ਵਿੱਚ ਪਿੰਡ ਦਾ ਨਾਮ ਤੀੜਾ, ਇਸ ਦੇ ਵਿੱਚ ਬੰਜਰ ਕਦੀਮ ਪ੍ਰਤੀ ਏਕੜ ਜੋ ਰੇਟ ਗਿਆ ਉਸ ਤੋਂ 100% ਵਧਾਇਆ ਗਿਆ। ਯਾਨੀ ਕਿ ਅੰਦਾਜ਼ਾ ਲਾਓ 10-20% ਨਹੀਂ, 100% ਦਾ ਜਿਹੜਾ ਰੇਟ ਹੈ ਉਹ ਵਧਾ ਦਿੱਤਾ ਗਿਆ। ਆਬਾਦੀ ਪ੍ਰਤੀ ਮਰਲਾ ਇੱਥੇ 1.50 1,50,000 ਸੀ, ਉਹਨੂੰ ਵਧਾ ਕੇ 2 ਲੱਖ ਕੀਤਾ ਗਿਆ, 33% ਦਾ ਵਾਧਾ ਕਰ ਦਿੱਤਾ ਗਿਆ। ਸੋ ਇਸੇ ਤਰੀਕੇ ਨਾਲ ਤਿਉੜ, ਫਟਵਾ, ਖਿਜਰਾਬਾਦ, ਮੁੱਲਾਂਪੁਰ, ਗਰੀਬਦਾਸ, ਇਹ ਸਾਰੇ ਜਿਹੜੇ ਪਿੰਡ ਨੇ ਇਹਨਾਂ ਦੇ ਵਿੱਚ ਪਹਿਲਾਂ ਹੀ ਕਲੈਕਟਰ ਰੇਟ ਹੈ ਕਿਸੇ ਦਾ 100%, 33%, 50%, 90%, 100%, 60%, 50%, ਇਹ ਰੇਟ ਪਿਛਲੇ ਸਾਲ ਵਧਾਏ। ਉਸ ਤੋਂ ਇਲਾਵਾ ਇਸ ਵਾਰ ਫਿਰ ਰੇਟ ਵਧਾ ਦਿੱਤੇ ਗਏ। ਸਾਲ ਪਹਿਲਾਂ ਹੀ, ਲਗਭਗ ਸਾਲ ਵੀ ਨਹੀਂ ਹੋਇਆ ਹਲੇ, ਸਾਲ ਦੇ ਵਿੱਚ ਵਿੱਚ ਦੂਜੀ ਵਾਰ ਰੇਟ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਇਸ ਕਰਕੇ ਅਸੀਂ ਕਹਿ ਰਹੇ ਹਾਂ ਕਿ Mohali ਹੁਣ ਜਿਹੜਾ ਉਹ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਗਿਆ। ਰਵਿੰਦਰ ਮੀਤ ਮੇਰੇ ਨਾਲ ਜੁੜੇ ਹੋਏ ਨੇ। ਰਵਿੰਦਰ, ਥੋੜੀ ਜਿਹੀ ਤਫਸੀਲ ਦੇ ਨਾਲ ਜਾਣਕਾਰੀ ਦਿਓ, ਸੌਖੀ ਭਾਸ਼ਾ ਦੇ ਵਿੱਚ ਸਮਝਾਓ ਸਾਡੇ ਦਰਸ਼ਕਾਂ ਨੂੰ।
ਬਿਲਕੁਲ, ਦੇਖੋ, ਇਹ ਕਲੈਕਟਰ ਰੇਟ ਵਧਣ ਦੇ ਨਾਲ ਸਿੱਧੇ ਤੌਰ ਤੇ ਜਿਹੜੇ ਸੁਪਨਾ ਦੇਖ ਰਹੇ ਨੇ ਲੋਕ ਆਪਣਾ ਘਰ ਬਣਾਉਣ ਦਾ, ਆਪਣਾ ਫਲੈਟ ਬਣਾਉਣ ਦਾ, ਉਹਨਾਂ ਦੇ ਮੋਢਿਆਂ ਤੇ ਭਾਰ ਪੈਣਾ। ਦੇਖੋ ਤੁਸੀਂ, Mohali ਦੇ ਵਿੱਚ ਪ੍ਰਾਪਰਟੀ ਦੇ ਰੇਟ ਬਹੁਤ ਜ਼ਿਆਦਾ ਵੱਧ ਗਏ। ਇਹ ਸਿੱਧੇ ਤੌਰ ਤੇ ਇਹ ਇੰਡੀਕੇਸ਼ਨ ਹੈ ਕਿ ਆਮ ਲੋਕਾਂ ਵਾਸਤੇ, ਗਰੀਬ ਲੋਕਾਂ ਵਾਸਤੇ ਅਫੋਰਡੇਬਲ ਘਰ ਬਣਾਉਣੇ, ਫਲੈਟ ਬਣਾਉਣੇ, ਉਹ ਹੁਣ ਸੌਖਾ ਕੰਮ ਨਹੀਂ ਹੈਗਾ। ਦੇਖੋ ਤੁਸੀਂ, ਏਅਰਪੋਰਟ ਰੋਡ ਤੇ ਅਗਰ ਜਾਓਗੇ ਤੁਸੀਂ ਤਾਂ 4-4, 5-5 ਕਰੋੜ ਰੁਪਏ ਦੇ ਫਲੈਟ ਦੇਖਣ ਨੂੰ ਮਿਲਣਗੇ। ਜ਼ਮੀਨ ਦੀ ਗੱਲ ਨਹੀਂ ਕਰ ਰਿਹਾ ਮੈਂ, ਪਲਾਟਾਂ ਦੀ ਗੱਲ ਨਹੀਂ ਕਰ ਰਿਹਾ।
ਹਾਂ ਬਿਲਕੁਲ।
ਪਲਾਟਾਂ ਦੇ ਰੇਟ ਤਾਂ ਬਹੁਤ ਜ਼ਿਆਦਾ ਨੇ। ਅਗਰ ਤੁਸੀਂ ਪਲਾਟ ਵੀ ਲੈਣਾ, 2-3 ਕਰੋੜ ਰੁਪਏ ਤੋਂ ਘੱਟ 100 ਗਜ ਦਾ ਪਲਾਟ ਨਹੀਂ ਇਸ ਟਾਈਮ ਮਿਲ ਸਕਦਾ।
ਹੂੰ ਹੂੰ
ਉੱਤੋਂ ਦੂਸਰੀ ਮਾਰ ਜਿਹੜੀ ਪਈ ਆ, ਉਹ ਕਲੈਕਟਰ ਰੇਟਾਂ ਤੇ ਪਈ ਆ। ਕਲੈਕਟਰ ਰੇਟ ਵਧਣ ਦੇ ਨਾਲ ਦੇਖੋ ਤੁਸੀਂ, ਜਿਵੇਂ ਤੁਸੀਂ ਬੜੀ ਡਿਟੇਲ ਦੇ ਨਾਲ ਸੌਖੇ ਸ਼ਬਦਾਂ ਦੇ ਵਿੱਚ ਆਪਣੇ ਦਰਸ਼ਕਾਂ ਨੂੰ ਸਮਝਾਇਆ ਵੀ ਹੈ, ਸੀ ਦੱਸਿਆ ਵੀ ਹੈ ਕਿ ਕਿੰਨਾ ਰੇਟ ਵੱਧ ਗਿਆ।
ਹੂੰ
25% ਤੋਂ ਲੈ ਕੇ 150% ਤੱਕ ਰੇਟ ਦੇ ਇਜ਼ਾਫੇ ਹੋਏ ਨੇ, ਤਾਂ ਜਿਹਦੇ ਨਾਲ ਸਿੱਧਾ ਅਸਰ ਪੈਣਾ ਉਹਨਾਂ ਗ੍ਰਾਹਕਾਂ ਤੇ ਜਿਹੜੇ ਸੋਚ ਰਹੇ ਨੇ ਕਿ ਆਪਣਾ ਘਰ ਅਸੀਂ ਆਪਣੀ ਛੱਤ Mohali ਦੇ ਵਿੱਚ ਬਣਾ ਲਈਏ।
ਹੂੰ ਹੂੰ
ਦੇਖੋ ਤੁਸੀਂ, ਆਮ ਲੋਕ ਜਦੋਂ ਕੋਈ ਮਾਲਵੇ ਦੇ ਜਿਹੜੇ ਸੈਂਟਰਲ ਪਾਰਟ ਦੇ ਵਿੱਚੋਂ ਜਾਂ ਮੁਕਤਸਰ, ਮਲੋਟ, ਅਬੋਹਰ ਜਾਂ ਇਸ ਸਾਈਡਾਂ ਤੋਂ ਆਉਂਦੇ ਨੇ ਲੋਕ Mohali ਦੇ ਵਿੱਚ ਰੋਜ਼ਗਾਰ ਦੇ ਮੌਕੇ ਦੇਖਣ, ਤਾਂ ਉਹ ਇੱਥੇ ਰਹਿੰਦੇ ਨੇ ਤਾਂ ਸੋਚਦੇ ਨੇ ਕਿ ਅਸੀਂ ਆਪਣਾ ਘਰ ਬਣਾ ਲਈਏ।
ਹੂੰ
ਲੇਕਿਨ ਉਧਰ ਜ਼ਮੀਨਾਂ ਦੇ ਰੇਟ ਘੱਟ ਹੈ, ਇੱਧਰ ਬਹੁਤ ਜ਼ਿਆਦਾ ਹੋ ਗਏ, 8-8 ਕਰੋੜ, 10-10 ਕਰੋੜ, ਜਿਵੇਂ ਤੁਸੀਂ ਜ਼ਿਕਰ ਵੀ ਕੀਤਾ, ਕਿੱਲਿਆਂ ਦੇ ਰੇਟ ਹੋ ਗਏ।
ਹੂੰ
ਉਹ ਵੀ ਜੇਕਰ ਪਿੱਛੇ ਸਾਈਡ ਜਾਂਦੇ ਆ ਤਾਂ ਹੋਰ ਵੀ ਜਿਹੜੇ ਰੇਟ ਦੇ ਵਿੱਚ ਇਜ਼ਾਫਾ ਜਿਹੜਾ ਹੈਗਾ, ਜਿਵੇਂ ਖਰੜ ਦੇ ਕੁਛ ਏਰੀਆ।
ਰਵਿੰਦਰ, ਐਗਜ਼ਾਮਪਲ ਦੇ ਤੌਰ ਤੇ ਸਮਝਾਓ, ਐਗਜ਼ਾਮਪਲ ਦੇ ਤੌਰ ਤੇ ਸਮਝਾਓ, ਜੇ ਕਿਸੇ ਨੇ ਫਰਜ਼ ਕਰ ਲਓ ਕਰੋੜ ਰੁਪਏ ਦਾ ਕੋਈ ਫਲੈਟ ਲੈਣਾ ਸੀਗਾ ਜਾਂ ਕੋਈ ਕਰੋੜ ਰੁਪਏ ਦਾ ਪਲਾਟ ਲੈਣਾ ਸੀਗਾ, ਇਹ ਰੇਟ ਜਿਹੜੇ ਪਰਸੈਂਟੇਜ ਵਧਾਈ ਹੈ, ਕਲੈਕਟਰ ਰੇਟ ਜਿਹੜੇ ਵਧਾਏ ਨੇ, ਉਹਦਾ ਕਿੰਨਾ ਕੁ ਫਰਕ ਪਏਗਾ ਫਿਰ? ਕਿਉਂਕਿ ਕਲੈਕਟਰ ਰੇਟ ਵਧਣਗੇ ਤਾਂ ਆਬਵੀਅਸਲੀ ਸਾਰੀਆਂ ਚੀਜ਼ਾਂ ਵਧਣਗੀਆਂ, ਸਟੈਂਪ ਡਿਊਟੀ ਵੀ ਵੱਧ ਲੱਗੇਗੀ ਫਿਰ ਉਸ ਤੇ, ਲੇਵੀ ਚਾਰजेस ਵੀ ਵੱਧ ਲੱਗਣਗੇ, ਸਾਰੀਆਂ ਚੀਜ਼ਾਂ ਵਧਣਗੀਆਂ ਫਿਰ।
ਬਿਲਕੁਲ, ਦੇਖੋ, ਰਜਿਸਟਰੀ ਟਾਈਪ ਕਰਾਉਣ ਤੋਂ ਲੈ ਕੇ, ਸਟੈਂਪ ਡਿਊਟੀ ਤੋਂ ਲੈ ਕੇ, ਜਿਹੜਾ ਜਿੰਨੇ ਵੀ ਟਿਕਟਾਂ ਦੇ ਖਰਚੇ ਹੁੰਦੇ ਆ, ਉਹਨਾਂ ਸਾਰਿਆਂ ਦਾ ਜਿਹੜਾ ਅਸਰ ਹੈਗਾ ਉਹ ਕਲੈਕਟਰ ਰੇਟ ਤੋਂ ਹੀ ਸ਼ੁਰੂ ਹੁੰਦਾ। ਕਲੈਕਟਰ ਰੇਟ ਮੰਨ ਲਓ ਕਿ 10,000 ਰੁਪਏ ਗੱਜ ਕਿਸੇ ਜਗ੍ਹਾ ਦਾ ਕਲੈਕਟਰ ਰੇਟ ਹੈਗਾ, ਡੀਸੀ ਰੇਟ ਹੈ।
ਠੀਕ ਹੈ, ਠੀਕ ਹੈ।
ਦੇਖੋ, ਇਹ ਵੀ ਸਾਨੂੰ ਸਮਝਣਾ ਪਏਗਾ, ਇੱਕ ਡੀਸੀ ਜਿਹੜਾ ਹੈਗਾ ਉਹ ਰਜਿਸਟਰਾਰ ਹੁੰਦਾ ਤੇ ਜਿਹੜੀ ਰਜਿਸਟਰੀ ਕਰਨ ਦੀ ਪਾਵਰ ਹੈਗੀ ਆ ਉਹ ਸਬ ਰਜਿਸਟਰਾਰ ਕੋਲੇ ਹੁੰਦੀ ਆ, ਤਹਿਸੀਲਦਾਰ ਕੋਲੇ ਹੁੰਦੀ ਆ।
ਹਾਂ, ਤਹਿਸੀਲਦਾਰ ਕੋਲ ਹੁੰਦੀ ਹੈ।
ਤਾਂ ਜਦੋਂ ਡੀਸੀ ਰੇਟ ਤੈਅ ਕਰਦਾ ਕਿ 10,000 ਰੁਪਏ ਗੱਜ ਇੱਥੇ ਜੀ ਕਲੈਕਟਰ ਰੇਟ ਹੈਗਾ, ਤਾਂ ਉਹਦੇ ਚ ਮੰਨ ਲਓ ਕਿ ਤੁਸੀਂ 50% ਦਾ ਇਜ਼ਾਫਾ ਕਰਤਾ ਤਾਂ ਉਹ 15,000 ਰੁਪਏ ਕਲੈਕਟਰ ਰੇਟ ਹੋ ਗਿਆ ਉਸ ਜਗ੍ਹਾ ਦਾ।
ਹੂੰ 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 ਹੂੰ
ਤਾਂ ਫਿਰ ਉਹ ਗੱਜ ਮੰਨ ਲਓ ਕਿ 100 ਹੈਗਾ, ਤਾਂ ਜੇ ਪਹਿਲਾਂ ਜਿਹੜਾ 10 ਲੱਖ ਦਾ ਪਲਾਟ ਸੀਗਾ ਜਾਂ ਫਲੈਟ ਸੀ ਉਹ 15 ਲੱਖ ਦਾ ਹੋ ਗਿਆ।
ਹੂੰ
ਜਦੋਂ ਉਹ 15 ਲੱਖ ਦਾ ਹੋ ਗਿਆ ਤਾਂ ਉਹਦੇ ਤੇ ਜਿਹੜੀਆਂ ਸਟੈਂਪ ਡਿਊਟੀ ਆ, ਕਿਉਂਕਿ 6%, 6.5% ਹੈਗੀ ਆ, ਮਹਿਲਾ ਲਈ ਥੋੜੀ ਛੋਟ ਹੈਗੀ ਆ, ਉਹ ਵੀ ਪੈਸਾ ਜਿਹੜਾ ਹੈਗਾ 6.5% ਉਸੇ ਤੇ ਪੈਣਾ।
ਹੂੰ ਹੂੰ ਹੂੰ
ਇਸ ਤੋਂ ਇਲਾਵਾ ਜਿਹੜੇ ਟਿਕਟਾਂ ਦੇ ਰੇਟ ਆ ਉਹ ਕਲੈਕਟਰ ਰੇਟ ਦੇ ਹਿਸਾਬ ਨਾਲ ਪੈਣੇ, ਉਹ ਵੀ ਉਹਦੇ ਤੇ ਪੈ ਜਾਣਾ।
ਹੂੰ
ਯਾਨੀ ਕਿ ਜਿਹੜੀ ਚੀਜ਼ ਪਹਿਲਾਂ ਫੋਰ ਐਗਜ਼ਾਮਪਲ 10 ਲੱਖ ਦੀ ਸੀ, ਉਹ 16-17 ਲੱਖ ਰੁਪਏ ਦੀ ਹੁਣ ਪੈ ਜਾਣੀ ਆ, ਪਲਾਟ ਪੈ ਜਾਣਾ।
ਹੂੰ
ਇਹ ਸਿੱਧੇ ਤੌਰ ਤੇ ਇੱਕ ਨਾਰਮਲ ਜਿਹੜਾ ਭਾਸ਼ਾ ਦੇ ਵਿੱਚ ਅਸੀਂ ਆਪਣੇ ਦਰਸ਼ਕਾਂ ਇਹਦੇ ਵਿੱਚ ਦੇਖੋ ਤੁਸੀਂ, ਕਲੈਕਟਰ ਰੇਟ ਤਾਂ ਹੁੰਦਾ ਹੀ ਆ, ਕਲੈਕਟਰ ਰੇਟ ਤਾਂ ਡੀਸੀ ਦਾ ਇੱਕ ਮਿਨੀਮਮ ਰੇਟ ਆ, ਜਿਵੇਂ ਤੁਸੀਂ ਅਸੀਂ ਸਮਝਣ ਲਈ ਦਰਸ਼ਕਾਂ ਨੂੰ ਦੱਸਦੇ, ਲੇਕਿਨ ਕਈ ਵਾਰ ਮਾਰਕੀਟ ਰੇਟ ਅਲੱਗ ਹੁੰਦੇ ਨੇ।
ਹੂੰ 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 ਹਾਂ, ਕਈ ਕਈ ਗੁਣਾ ਵੱਧ ਹੁੰਦੇ ਆ।
ਦੇਖੋ, ਕਲੈਕਟਰ ਰੇਟ ਕਈ ਵਾਰ 10,000 ਰੁਪਏ ਗੱਜ ਹੁੰਦਾ ਤੇ ਮਾਰਕੀਟ ਰੇਟ,
ਹੁਣ ਤੁਸੀਂ 10,000 ਰੁਪਏ ਕਹਿ ਰਹੇ ਹੋ, 10,000 ਰੁਪਏ ਮੈਨੂੰ ਲੱਗਦਾ Mohali ਛੱਡੋ, Mohali ਦੇ ਘੱਟੋ ਘੱਟ 50 ਕਿਲੋਮੀਟਰ ਦੇ ਪੈਰੀਫੇਰੀ ਦੇ ਵਿੱਚ ਕਿਤੇ ਨਹੀਂ ਮਿਲਣਾ।
ਦੇਖੋ, ਇਹੀ ਤਾਂ ਗੱਲ ਹੈ ਨਾ, ਉਹੀ ਮੈਂ ਕਹਿ ਰਿਹਾ ਕਿ ਇਹ ਕਲੈਕਟਰ ਰੇਟ ਹੈਗਾ, ਇਹ ਡੀਸੀ ਰੇਟ ਤਾਂ ਹੈ, ਲੇਕਿਨ ਅਸਲ ਦੇ ਵਿੱਚ 30,000, 35,000, 50,000 ਰੁਪਏ ਗਜ ਹੁੰਦਾ, ਤਾਂ ਉਹਦੇ ਤੋਂ 2 ਜਾਂ 3 ਗੁਣਾ ਜ਼ਿਆਦਾ ਜਿਹੜਾ ਮਾਰਕੀਟ ਰੇਟ ਹੁੰਦਾ, ਤਾਂ ਜਿਹੜਾ ਅਸਰ ਪੈਂਦਾ।
ਹੂੰ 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 ਹੂੰ
ਦੇਖੋ ਤੁਸੀਂ, ਹਰ ਇੱਕ ਵਿਅਕਤੀ ਅੱਜ ਕੱਲ੍ਹ ਅਗਰ ਕੋਈ ਫਲੈਟ ਲੈਂਦਾ, ਪਲਾਟ ਲੈਂਦਾ ਤਾਂ ਉਹ ਲੋਨ ਤੇ ਲੈਂਦਾ। ਦੇਖੋ ਤੁਸੀਂ, ਅਗਰ ਕਿਸੇ ਨੇ 30 ਲੱਖ ਦੀ ਪ੍ਰਾਪਰਟੀ ਲਈ ਤਾਂ ਵਿੱਚੋਂ ਉਹਨਾਂ ਕੋਲੇ 5-7 ਲੱਖ ਰੁਪਏ ਦਾ ਉਹਨਾਂ ਕੋਲ ਇੰਤਜ਼ਾਮ ਹੈਗਾ, ਬਾਕੀ 25 ਲੱਖ ਦਾ ਉਹਨੇ ਲੋਨ ਲੈਣਾ, ਤਾਂ ਫਿਰ ਜਿਹੜਾ ਲੋਨ ਮਿਲੇਗਾ ਉਹ ਕਲੈਕਟਰ ਰੇਟ ਦੇ ਹਿਸਾਬ ਨਾਲ ਅਗਰ ਰਜਿਸਟਰੀ ਕਰਾਉਣਗੇ, ਜ਼ਿਆਦਾ ਰਜਿਸਟਰੀ ਕਰਾਉਣਗੇ ਤਾਂ 25 ਲੱਖ ਦਾ ਲੋਨ ਤਾਂ ਹੀ ਮਿਲਣਾ, ਐਵੇਂ ਮਿਲਣਾ ਨਹੀਂਗਾ ਲੋਨ।
ਹਾਂ ਹੂੰ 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 ਹੂੰ
ਤਾਂ ਬੈਂਕ ਦੇ ਵਿੱਚ ਵੀ ਚੀਜ਼ਾਂ ਸ਼ੋਅ ਕਰਨੀਆਂ ਪੈਂਦੀਆਂ ਕਿ ਜ਼ਿਆਦਾ ਤੋਂ ਜ਼ਿਆਦਾ ਜੇ ਰਜਿਸਟਰੀ ਕਰਾਓਗੇ, ਜੇ ਅਗਰ ਮੰਨ ਲਓ ਕਿ ਅਗਰ 30 ਲੱਖ ਦਾ ਪਲਾਟ ਹੈਗਾ, ਫਲੈਟ ਹੈਗਾ, ਤਾਂ ਉਹਦੀ ਅਗਰ ਤੁਸੀਂ 25 ਲੱਖ ਦੀ ਰਜਿਸਟਰੀ ਕਰਾਓਗੇ, 20 ਲੱਖ ਦੀ ਰਜਿਸਟਰੀ ਕਰਾਓਗੇ, ਤਾਂ ਤੁਹਾਨੂੰ ਜਿਹੜਾ ਹੈਗਾ ਬੈਂਕ ਲੋਨ ਦੇਗਾ, ਨਹੀਂ ਤਾਂ ਲੋਨ ਨਹੀਂ ਦੇਗਾ, ਕਿਉਂਕਿ ਉਹ ਕਾਗਜ਼ਾਂ ਦੇ ਵਿੱਚ ਬੈਂਕ ਨੂੰ ਵੀ ਸ਼ੋਅ ਕਰਨਾ ਪੈਂਦਾ, ਦਿਖਾਉਣਾ।
ਹੂੰ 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 ਬਿਲਕੁਲ ਠੀਕ ਗੱਲ ਹੈ ਤੁਹਾਡੀ, ਬਿਲਕੁਲ ਠੀਕ ਹੈ। ਮੈਂ ਆਪਣੇ ਦਰਸ਼ਕਾਂ ਨੂੰ ਥੋੜਾ ਜਿਹਾ ਦੁਬਾਰਾ ਫਿਰ ਸਮਝਾ ਦਿੰਦਾ, ਫਿਰ ਇੱਕ ਛੋਟਾ ਜਿਹਾ ਸਵਾਲ ਰਵਿੰਦਰਮੀਤ ਹੋਰ ਤੁਹਾਡੇ ਤੋਂ ਲਵਾਂਗੇ। ਫਰਜ਼ ਕਰ ਲਓ ਤੁਸੀਂ ਕੋਈ ਫਲੈਟ ਜਾਂ ਪਲਾਟ ਦੇਖਿਆ ਜਿਹਦੀ ਕੀਮਤ 10,000 ਰੁਪਏ ਗੱਜ ਹੈ, ਉਹਦਾ ਕਲੈਕਟਰ ਰੇਟ ਜਿਹੜਾ ਹੁਣ ਵੱਧ ਗਿਆ 10,000 ਤੋਂ 15,000 ਰੁਪਏ ਪਰ ਗੱਜ। ਹੁਣ 15,000 ਰੁਪਏ ਪਰ ਗੱਜ ਹੋ ਗਿਆ, ਯਾਨੀ ਕਿ ਲਗਭਗ 50% ਉਹਦਾ ਰੇਟ ਵੱਧ ਗਿਆ। ਤਾਂ ਜਿਹੜਾ ਪਲਾਟ ਜਾਂ ਜਿਹੜਾ ਫਲੈਟ 10 ਲੱਖ ਰੁਪਏ ਦਾ ਸੀ, ਉਹ ਹੁਣ ਤੁਹਾਨੂੰ 15 ਲੱਖ ਰੁਪਏ ਦੇ ਵਿੱਚ ਰਜਿਸਟਰੀ ਕਰਾਣੀ ਪਏਗੀ। ਰਜਿਸਟਰੀ ਦੀ ਗੱਲ ਕਰ ਰਹੇ ਹਾਂ, ਕੀਮਤ ਫਲੈਟ ਦੀ ਜਾਂ ਜਿਸ ਤੋਂ ਤੁਸੀਂ ਪਰਚੇਜ਼ ਕਰ ਰਹੇ ਹੋ ਉਹ ਰੇਟ ਭਾਵੇਂ ਤੁਹਾਨੂੰ ਉਹੀ ਦੇਗਾ, ਜਿਸ ਤੋਂ ਤੁਸੀਂ 10 ਲੱਖ ਦੀ ਡੀਲ ਕੀਤੀ ਸੀ ਉਹ ਤੁਹਾਨੂੰ 10 ਲੱਖ ਦਾ ਹੀ ਦੇਗਾ, ਪਰ ਜਦੋਂ ਹੁਣ ਤੁਸੀਂ ਰਜਿਸਟਰੀ ਕਰਾਉਣ ਜਾਓਗੇ ਤਾਂ ਉੱਥੇ ਰੇਟ ਜ਼ਿਆਦਾ ਹੋ ਗਿਆ, ਉੱਥੇ ਪੈਸੇ ਤੁਹਾਡੇ ਰਜਿਸਟਰੀ ਦੇ ਜ਼ਿਆਦਾ ਲੱਗਣਗੇ। ਇਸ ਕਰਕੇ ਇਹ ਫਲੈਟ ਜਾਂ ਪਲਾਟ ਤੁਹਾਨੂੰ ਮਹਿੰਗਾ ਮਿਲੇਗਾ, ਕਿਉਂਕਿ ਹੁਣ ਕਾਗਜ਼ ਪੱਤਰੀ, ਰਜਿਸਟ੍ਰੇਸ਼ਨ, ਸਟੈਂਪ ਡਿਊਟੀ, ਇਹ ਸਾਰੇ ਦਾ ਪੈਸਾ ਜਿਹੜਾ ਉਹ 50% ਵੱਧ ਲੱਗੇਗਾ। ਪਹਿਲਾਂ ਜਿਹੜਾ 100 ਲੱਗਣਾ ਸੀ ਸਮਝੋ, ਹੁਣ ਤੁਹਾਨੂੰ 50 ਯਾਨੀ ਕਿ 150 ਲੱਗੇਗਾ। ਇੱਕ ਛੋਟਾ ਜਿਹਾ ਸਵਾਲ ਰਵਿੰਦਰ ਹੋਰ ਹੈ, ਇਹ ਮਾਲੀਆ ਇਕੱਠਾ ਕਰਨ ਲਈ ਕੀਤਾ ਗਿਆ, ਕਿਉਂਕਿ ਸਭ ਨੂੰ ਪਤਾ ਹੈ, ਸਰਕਾਰ ਨੂੰ ਵੀ ਪਤਾ ਹੈ ਕਿ ਇਸ ਵਕਤ ਕਮਾਊ ਪੁੱਤ Mohali ਹੈ। ਪੂਰੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਮਹਿੰਗੀ ਜਗ੍ਹਾ, ਸਭ ਤੋਂ ਤੇਜ਼ੀ ਨਾਲ ਜਗ੍ਹਾ, ਸਭ ਤੋਂ ਸੋਹਣੀ ਜਗ੍ਹਾ ਜੇ ਵਿਕ ਰਹੀ ਹੈ ਤਾਂ Mohali ਤੇ ਪੈਰੀਫੇਰੀ ਏਰੀਆ 'ਚ ਵਿਕ ਰਹੀ ਹੈ। ਖਰੜ ਹੋਵੇ, ਜ਼ੀਰਕਪੁਰ ਹੋਵੇ, Mohali ਹੋਵੇ, ਇਹਦੇ ਨੇੜੇ ਤੇੜੇ ਦਾ ਜਿੰਨਾ ਏਰੀਆ ਉੱਥੇ ਸਭ ਤੋਂ ਵੱਧ ਜਗ੍ਹਾ ਤੇ ਸਭ ਤੋਂ ਵੱਧ ਮਹਿੰਗੀ ਮਿਲ ਰਹੀ ਹੈ। ਇਸ ਕਰਕੇ ਮਾਲੀਆ ਵਧਾਉਣ ਦੇ ਲਈ ਸਰਕਾਰ ਵੱਲੋਂ ਇਹ ਕੀਤਾ ਗਿਆ।
ਬਿਲਕੁਲ, ਦੇਖੋ ਸਰਕਾਰ ਦਾ ਰੈਵਨਿਊ ਇਸ ਸਮੇਂ ਕਿੱਥੇ ਟਿਕਿਆ ਹੋਇਆ?
ਹੂੰ
ਸਰਕਾਰ ਦਾ ਰੈਵਨਿਊ ਟਿਕਿਆ ਹੋਇਆ ਰੈਵਨਿਊ ਡਿਪਾਰਟਮੈਂਟ ਦੇ ਉੱਤੇ ਜਾਂ ਫਿਰ ਐਕਸਾਈਜ਼ ਡਿਪਾਰਟਮੈਂਟ ਦੇ ਉੱਤੇ।
ਹੂੰ
ਐਕਸਾਈਜ਼ ਤੋਂ ਪੈਸਾ ਆ ਰਿਹਾ ਜਾਂ ਫਿਰ ਜਿਹੜਾ ਸਟੈਂਪ ਡਿਊਟੀਆਂ ਦੇ ਨਾਲ ਬਾਕੀ ਜਿਹੜਾ ਇਹ ਰੈਵਨਿਊ ਡਿਪਾਰਟਮੈਂਟ ਦੇ ਵਿੱਚੋਂ ਪੈਸਾ ਆਉਂਦਾ, ਉਹਦੇ ਤੇ ਜ਼ਿਆਦਾ ਜਿਹੜਾ ਹੈਗਾ ਜ਼ਿਆਦਾ ਡਿਪੈਂਡੈਂਟ ਹੈਗੀ ਆ ਸਰਕਾਰ, ਕਿਉਂਕਿ ਇਸੇ ਤੋਂ ਮਾਲੀਆ ਇਕੱਠਾ ਹੁੰਦਾ ਸਰਕਾਰ ਨੂੰ।
ਹੂੰ
ਤਾਂ ਇਸੇ ਤੇ ਵਾਰ-ਵਾਰ ਜਿਹੜੇ ਹੈਗਾ ਉਹ ਸਟੈਂਪ ਡਿਊਟੀ ਵਧਾਈ ਜਾਂਦੀ ਆ, ਜਿਹੜਾ ਜਾਂ ਕਲੈਕਟਰ ਰੇਟ ਵਧਾਇਆ ਜਾਂਦਾ।
ਜੀ
ਦੇਖੋ ਤੁਸੀਂ ਪਿਛਲੇ ਸਾਲ ਤੇ ਤੁਸੀਂ ਵੀ ਜ਼ਿਕਰ ਕੀਤਾ, ਪਿਛਲੇ ਸਾਲ 100% ਵਧਿਆ, ਯਾਨੀ ਕਿ ਪਿਛਲੇ ਵਾਰ ਅਗਰ ਕਲੈਕਟਰ ਰੇਟ 10,000 ਸੀਗਾ ਤਾਂ ਉੱਥੇ 20,000 ਹੋ ਗਿਆ, ਤਾਂ ਇਸ ਵਾਰ 100% ਹੋਰ ਵੱਧ ਗਿਆ, ਯਾਨੀ ਕਿ ਉੱਥੇ 20,000 ਗੱਜ ਹੁਣ 40,000 ਗੱਜ ਹੋ ਗਏ।
ਹਾਂ ਹੂੰ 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 ਹੂੰ
ਯਾਨੀ ਕਿ ਪਿਛਲੇ ਸਾਲ ਸਤੰਬਰ ਤੋਂ ਪਹਿਲਾਂ ਜੇ ਕਿਸੇ ਨੇ ਪ੍ਰਾਪਰਟੀ ਖਰੀਦੀ ਸੀਗੀ ਤਾਂ ਉਹ 10,000 ਰੁਪਏ ਗੱਜ ਖਰੀਦੀ ਸੀਗੀ, ਲੇਕਿਨ ਇਸ ਸਾਲ ਅਗਰ ਖਰੀਦੇਗਾ, ਇਸ ਤੋਂ ਬਾਅਦ ਖਰੀਦੇਗਾ, 14 ਤਰੀਕ ਤੋਂ ਬਾਅਦ, 14 ਅਕਤੂਬਰ ਤੋਂ ਬਾਅਦ ਜੇ ਖਰੀਦੇਗਾ ਤਾਂ ਉਹ 40,000 ਹੋ ਜਾਏਗਾ।
ਹਾਂ ਹਾਂ 40,000 ਹੋ ਜਾਏਗੀ।
ਦੇਖੋ ਕਿੰਨਾ ਕਿੰਨਾ ਇੱਕ ਤਰੀਕੇ ਨਾਲ ਕਹਿ ਲਓ ਘਾਟਾ ਪੈ ਰਿਹਾ।
ਹੂੰ
ਦੇਖੋ ਲੋਕਾਂ ਦੀ ਇਨਕਮ ਤਾਂ ਉਨੀ ਕੁ ਹੈਗੀ ਆ, ਇਨਕਮ ਤਾਂ ਇੰਨੀ ਜ਼ਿਆਦਾ 400 ਗੁਣਾ ਨਹੀਂ ਵੱਧ ਗਈ, 300 ਗੁਣਾ ਨਹੀਂ ਵੱਧ ਗਈ, ਲੇਕਿਨ ਉਹਨਾਂ ਦਾ ਖਰਚਾ ਘਰ ਤੇ ਜੋ ਹੋਣਾ ਉਹ 300 ਗੁਣਾ ਵੱਧ ਗਿਆ।
ਬਿਲਕੁਲ ਹਾਂ
ਦੇਖੋ ਕਿਵੇਂ ਆਮ ਬੰਦਾ, ਕਿਵੇਂ ਆਮ ਵਿਅਕਤੀ ਆਪਣਾ ਘਰ ਬਣਾਏਗਾ, ਆਪਣੀ ਛੱਤ ਬਣਾਏਗਾ, ਇਹ ਤਾਂ ਇੱਕ ਆਪਣੇ ਆਪ ਦੇ ਸਵਾਲ।
ਹੂੰ ਹੂੰ
ਦੇਖੋ ਅਫੋਰਡੇਬਲ ਹਾਊਸ ਜਿਹੜੇ ਹੁੰਦੇ ਆ ਉਹ ਚੰਡੀਗੜ੍ਹ ਦੇ ਵਿੱਚ ਬਣਦੇ ਨੇ, ਚੰਡੀਗੜ੍ਹ ਪ੍ਰਸ਼ਾਸਨ ਬਣਾ ਕੇ ਦਿੰਦਾ, ਲੇਕਿਨ ਪੰਜਾਬ ਦੇ ਵਿੱਚ ਐਸੇ ਅਫੋਰਡੇਬਲ ਹਾਊਸ ਬਣਾਉਣ ਦੀ ਕੋਈ ਐਸੀ ਕਵਾਇਦ ਨਹੀਂ ਦਿਖ ਰਹੀ।
ਹੂੰ ਹੂੰ
ਕਿਤੇ ਐਸੀ ਸੁਸਾਇਟੀ ਨਹੀਂ ਹੈ ਕਿਸੇ ਗਰੀਬ ਬੰਦੇ ਨੂੰ ਰਹਿਣ ਨੂੰ ਜਗ੍ਹਾ ਮਿਲ ਜੇ, ਕਿਸੇ ਐਸੀ ਭਾਈਚਾਰੇ ਦੇ ਬੰਦੇ ਨੂੰ ਰਹਿਣ ਨੂੰ ਜਗ੍ਹਾ ਮਿਲ ਜੇ ਕੋਈ ਸਸਤੀ, ਸਰਕਾਰ ਉਹਨੂੰ ਅਫੋਰਡੇਬਲ ਘਰ ਬਣਾ ਕੇ ਦੇਵੇ, ਐਸਾ ਕੋਈ ਪ੍ਰੋਵੀਜ਼ਨ ਨਹੀਂ।
ਹੂੰ ਬਿਲਕੁਲ ਹੂੰ
ਲੇਕਿਨ ਇਹ ਪ੍ਰੋਵੀਜ਼ਨ ਜ਼ਰੂਰ ਹੈਗਾ ਕਿ ਲੋਕਾਂ ਦੀ ਜੇਬ ਚੋਂ ਮਾਲੀਆ ਕਿਵੇਂ ਸਰਕਾਰ ਦੇ ਖਾਤੇ 'ਚ ਪਾਉਣਾ, ਇਹਦੀਆਂ ਪਾਲਿਸੀਆਂ ਲਗਾਤਾਰ ਬਣਨੀਆਂ।
ਹੂੰ
ਦੇਖੋ ਤੁਸੀਂ, ਇਹ ਤਾਂ ਹੋਗੀ ਇੱਕ ਲੈਵਲ ਤੇ।
ਚਲੋ ਠੀਕ ਹੈ, ਠੀਕ ਹੈ ਰਵਿੰਦਰਮੀਤ, ਬਹੁਤ ਬਹੁਤ ਧੰਨਵਾਦ, ਆਪਣੇ ਕੋਲ ਸਮਾਂ ਇਜਾਜ਼ਤ ਨਹੀਂ ਦਿੰਦਾ ਸਾਰੀ ਜਾਣਕਾਰੀ ਦੇ ਲਈ। ਸੋ Mohali ਜੇਕਰ ਤੁਸੀਂ ਘਰ ਲੈਣਾ ਚਾਹੁੰਦੇ ਹੋ ਤਾਂ ਥੋੜ੍ਹੀ ਜਿਹੀ ਜੇਬ ਤੁਹਾਨੂੰ ਹੋਰ ਢਿੱਲੀ ਕਰਨੀ ਪਏਗੀ। ਜੇਕਰ ਤੁਸੀਂ ਪਹਿਲਾਂ ਰਜਿਸਟਰੀਆਂ ਕਰਾ ਲਈਆਂ ਇਹ ਰੇਟ ਵਧਣ ਤੋਂ ਪਹਿਲਾਂ ਤਾਂ ਬਿਹਤਰ ਹੈ। ਜੇ ਤੁਸੀਂ ਰਜਿਸਟਰੀ ਨਹੀਂ ਕਰਾਈ, ਅੱਛਾ, ਤੁਹਾਡੇ ਜਾਂਦੇ ਜਾਂਦੇ ਇੱਕ ਹੋਰ ਜਾਣਕਾਰੀ ਦਰਸ਼ਕਾਂ ਨੂੰ ਦੱਸ ਦਈਏ, ਜੇ ਤੁਹਾਡਾ ਡੀਲਰ ਦੇ ਨਾਲ ਜਾਂ ਮਕਾਨ ਮਾਲਕ ਦੇ ਨਾਲ ਸੌਦਾ ਤੈਅ ਹੋਇਆ ਪਿਆ ਜਿਸ ਰੇਟ ਦੇ ਵਿੱਚ, ਉਹ ਰੇਟ ਉਹੀ ਰਹੇਗਾ। ਮਾਲਕ ਜਾਂ ਡੀਲਰ ਰੇਟ ਨਹੀਂ ਵਧਾ ਸਕਦਾ, ਨਾ ਤੁਹਾਨੂੰ ਉਹਨੂੰ ਪੈਸੇ ਫਾਲਤੂ ਦੇਣੇ ਪੈਣੇ ਨੇ। ਤੁਹਾਡੇ ਪੈਸੇ ਲੱਗਣਗੇ ਹੁਣ ਰਜਿਸਟਰੀ ਤੇ ਵਾਧੂ। ਜਿਹੜਾ ਪੈਸਾ ਫਰਜ਼ ਕਰ ਲਓ 2 ਲੱਖ ਰੁਪਈਆ ਪਹਿਲਾਂ ਰਜਿਸਟਰੀ ਤੇ ਲੱਗਣਾ ਸੀ, ਕਈ ਥਾਵਾਂ ਤੇ ਹੁਣ ਉਹ 2.25 ਲੱਗੇਗਾ, ਕਈ ਥਾਵਾਂ ਤੇ 2.5 ਲੱਗੇਗਾ ਤੇ ਕਈ ਥਾਵਾਂ ਤੇ 3 ਲੱਖ ਰੁਪਈਆ ਵੀ ਲੱਗ ਸਕਦਾ। ਜਿਹੜਾ ਪੈਸਾ ਵਧਿਆ ਉਹ ਸਿਰਫ ਰਜਿਸਟਰੀ ਦਾ ਵਧਿਆ, ਪਲਾਟ ਰੇਟ ਫਲਾਣਾ ਢਿਮਕਾ ਉਹ ਸਾਰਾ ਉੱਥੇ ਹੀ ਰਹੇਗਾ। ਕਿਤੇ ਤੁਸੀਂ ਸਬਜ਼ ਬਾਗ ਦੇ ਵਿੱਚ ਨਾ ਆ ਜਿਓ, ਕਿਤੇ ਤੁਹਾਨੂੰ ਡੀਲਰ ਜਾਂ ਮਕਾਨ ਮਾਲਕ ਕਹੇ ਦੇਖੋ ਜੀ ਉੱਧਰ ਤਾਂ ਰੇਟ ਵੱਧ ਗਿਆ, ਕਲੈਕਟਰ ਰੇਟ ਤਾਂ ਮੈਂ ਹੁਣ ਤੁਹਾਡੇ ਤੋਂ ਜ਼ਿਆਦਾ ਪੈਸੇ ਲਾਂਗਾ, ਉਹਨੂੰ ਪੈਸੇ ਫਾਲਤੂ ਨਹੀਂ ਦੇਣੇ, ਪਰ ਰਜਿਸਟਰੀ ਜਦੋਂ ਕਰਾਓਗੇ ਉੱਥੇ ਤੁਹਾਡੀ ਜੇਬ ਜ਼ਿਆਦਾ ਢਿੱਲੀ ਹੋਏਗੀ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC news ਨਾਲ। ਧੰਨਵਾਦ।